ਹਿੰਦੁਸਤਾਨ ਦਾ ਰੁਸਤਮ ਪਹਿਲਵਾਨ ਜੱਸਾ ਪੱਟੀ, ਜਵਾਨਾ ਹੱਥ ਖੜਾ ਕਰ ਬਈ, ਤੇ ਹਿਮਾਚਲ ਕੇਸਰੀ ਸੋਨੂ ਕਾਂਗੜਾ, ਦੋਨੋਂ ਹਿੰਦੁਸਤਾਨ ਦੇ ਬਹੁਤ ਵੱਡੇ ਮੱਲ ਆ ਦੋਨੇ।
ਦਵਿੰਦਰ ਜੀ ਮਾੜਾ ਪਲੀਜ਼ ਕਮ ਔਨ।
ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਤਾੜੀ ਮਾਰੋ ਖੁੱਲ ਕੇ ਇੱਕ ਵਾਰੀ ਸਾਰੇ ਜਾਣੇ। ਬਹੁਤ ਵੱਡਾ ਯੁੱਧ ਹੋ ਰਿਹਾ, ਬੜਾ ਰੁਸਤਮਾਂ ਦਾ ਵੱਡਾ ਯੁੱਧ ਹੋ ਰਿਹਾ ਵਾ।
ਤੇ ਸੁਰਿੰਦਰ ਜੀ ਤੇ
ਭਾਰਤ ਕੇਸਰੀ ਸ਼ਿੰਦੇ ਪਹਿਲਵਾਨ ਦਾ ਬੇਟਾ ਜੱਸਾ ਪਹਿਲਵਾਨ ਪੱਟੀ ਵਾਲਾ। ਮਲਕੀਤ ਪਹਿਲਵਾਨ ਜੀ 20 ਮਿੰਟ ਕੁਸ਼ਤੀ ਕਰਾਉਣੀ ਆ। ਪਹਿਲਵਾਨਾਂ ਨੂੰ ਬੇਨਤੀ ਆ ਕਿ ਜੇ ਮਿੱਟੀ ਲਾਉਣੀ ਤੇ ਰੈਫਰੀ ਨੂੰ ਦੱਸ ਕੇ ਲਾਉਣੀ ਆ।
ਆ ਲੈ ਵੀ ਦਰਸ਼ਕੋ, ਇੱਕ ਵਾਰੀ ਤਾੜੀਆਂ ਤਾਂ ਮਾਰ ਦੋ, ਆਪਣਾ ਕਿਹੜਾ ਮੁੱਲ ਲੱਗਦਾ। ਆਏ ਦੁਨੀਆ ਦਾ ਰੁਸਤਮ ਹਿੰਦ ਪਹਿਲਵਾਨ ਸੱਦਿਆ ਵੀ ਇਹ ਜੱਸਾ ਪੱਟੀ ਵਾਲਾ। ਇਹ ਜੱਸਾ ਆਪ ਨਹੀਂ ਬੋਲਦਾ, ਇਹਦੇ ਰਿਕਾਰਡ ਬੋਲਦੇ ਆ। 135 ਮੋਟਰਸਾਈਕਲਾਂ ਦਾ ਜੇਤੂ, 135 ਮੋਟਰਸਾਈਕਲਾਂ ਦਾ ਜੇਤੂ ਕਹਿੰਦੇ ਵੀ ਜੱਸਾ ਪੱਟੀ। ਇਹ ਗੱਡੀਆਂ ਦਾ ਜੇਤੂ, ਆਲਟੋ ਦਾ ਜੇਤੂ, ਇਹ ਘੋੜਿਆਂ ਦਾ ਜੇਤੂ, ਇਹ ਜੱਸਾ ਪੱਟੀ ਵਾਲਾ ਕਿਸੇ ਗੱਲ ਨੂੰ ਪੁੱਜਾ। ਵਿਰਸੇ ਚੋਂ ਮਿਲੀ ਹੈ ਮੱਲੀ। ਇਹਦਾ ਪਿਤਾ ਪਹਿਲਵਾਨ ਆ ਸਲਵਿੰਦਰ ਸਿੰਘ ਸ਼ਿੰਦਾ ਪਹਿਲਵਾਨ, ਆ ਪੱਟੀ ਵਾਲੇ ਸ਼ਿੰਦੇ ਪਹਿਲਵਾਨ ਜੀ ਦਾ ਪੁੱਤਰ। ਸਾਹਮਣੇ ਬੈਠੇ ਨੇ ਸਾਡੇ ਗੁਰੂ ਜੀ ਭਾਨੇ ਪਹਿਲਵਾਨ ਦਾ ਪੱਠਾ। ਇਹ ਆ ਜੱਸਾ ਪਹਿਲਵਾਨ ਪੱਟੀ ਵਾਲਾ। ਐਨ ਕਹਿੰਦੇ ਵੀ ਬੱਲੇ ਬੱਲੇ ਤੂਤੀ ਬੋਲਦੀ ਆ ਵੀ ਮਲਦੀ, ਰੁਸਤਮ ਹਿੰਦ ਮੱਲ ਪੁੱਜਾ। ਤੇ ਦੂਸਰੇ ਬੰਨੇ ਹਿਮਾਚਲ ਕੇਸਰੀ ਪਹਿਲਵਾਨ।
ਦਵਿੰਦਰ, ਦਵਿੰਦਰ ਕਮ।
ਹਾਂਜੀ, ਦੂਸਰੇ ਬੰਨੇ ਇਹ ਮੁੰਡਾ ਕਹਿੰਦੇ ਵੀ ਹਿਮਾਚਲ ਕੇਸਰੀ ਪਹਿਲਵਾਨ। ਇਸ ਮੱਲ ਦੀਆਂ ਕੁਸ਼ਤੀਆਂ ਕਹਿੰਦੇ ਵੀ ਕਮਲਜੀਤ ਡੁੰਮਛੜੀ ਨਾਲ ਕੁਸ਼ਤੀਆਂ ਹੋਈਆਂ, ਪੰਮੇ ਡੇਰੇ ਬਾਬੇ ਨਾਨਕ ਨਾਲ ਕੁਸ਼ਤੀਆਂ ਹੋਈਆਂ। ਇਹ ਮੁੰਡਾ ਕਹਿੰਦੇ ਵੀ ਦਿੱਲੀ ਦੇ ਮੋਨੂ ਦਿੱਲੀ ਨਾਲ ਕੁਸ਼ਤੀਆਂ ਹੋਈਆਂ। ਇਸ ਮੱਲ ਦੇ ਵੀ ਰਿਕਾਰਡ ਬੋਲਦੇ ਆ, ਲਗਭਗ ਕਹਿੰਦੇ ਵੀ 60 ਮੋਟਰਸਾਈਕਲਾਂ ਦਾ ਜੇਤੂ ਆ। ਇਹ ਆ ਹਿਮਾਚਲ ਦੀ ਧਰਤੀ ਵਾਲਾ ਸੋਨੂ, ਇਹ ਰਾਜੂ ਭਲਵਾਨ ਜੀ, ਸ਼ਹਿਜ਼ਾਦਾ ਰਾਜੂ, ਇਹ ਰਾਜੂ ਭਲਵਾਨ ਦਾ ਸ਼ਾਗਿਰਦ ਆ ਜਿਹੜਾ ਇਹ ਆ ਸੋਨੂ ਕਾਂਗੜੇ ਵਾਲਾ। ਇੱਕ ਵਾਰੀ ਦਰਸ਼ਕੋ ਜ਼ੋਰਦਾਰ ਤਾੜੀ ਮਾਰ ਦੋ। ਐਨ ਕਹਿੰਦੇ ਵੀ ਦੁਨੀਆ ਦੇ ਚੋਟੀ ਦੇ ਮੱਲ ਬੁਲਾਏ ਨੇ ਨਗਰ ਵਾਲਿਆਂ ਨੇ। ਜਦੋਂ ਸੋਨੂ ਦੀ ਗੱਲ ਕਰਾਂ, ਹਿਮਾਚਲ ਕੇਸਰੀ ਮੱਲ ਪੁੱਜਾ ਬਈ। ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਬਹੁਤ ਵਧੀਆ ਮੁਕਾਬਲਾ ਚੱਲਦਾ ਪਿਆ ਅਖਾੜੇ ਪਾਤਸ਼ਾਹ ਸਾਹਿਬ ਦੇ ਵਿੱਚ। ਕਹਿੰਦਾ ਸੰਗ ਸ਼ਰਮ ਸਿਆਣਪ ਤਿੰਨੇ ਗਹਿਣੇ ਮੁਟਿਆਰ ਦੇ, ਘਰੇ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਇਹੋ ਜਿਹੇ ਯਾਰ ਦੇ। ਦਰਸ਼ਕੋ ਤਾੜੀ ਤਾੜੀ ਮਾਰ ਦੋ ਜ਼ੋਰਦਾਰ ਤਾੜੀ। ਆਣ ਕੁਸ਼ਤੀ ਗਰਮ ਹੋ ਗਈ ਆ ਵੀ। ਬਹੁਤ ਵਧੀਆ ਮੁਕਾਬਲਾ ਚੱਲਦਾ ਪਿਆ, ਬੱਲੇ ਬੱਲੇ ਹੁੰਦੀ ਪਈ। ਭਾਜੀ ਮਾੜਾ ਹਟ ਕੇ ਹਟ ਕੇ ਪਿੱਛੇ ਮਾੜਾ ਜਿਹਾ, ਕਿਉਂਕਿ ਦਰਸ਼ਕਾਂ ਦੀਆਂ ਨਜ਼ਰਾਂ ਇਸ ਕੁਸ਼ਤੀ ਤੇ ਟਿਕੀਆਂ ਹੋਈਆਂ ਨੇ। ਬਹੁਤ ਵਧੀਆ ਕੁਸ਼ਤੀ ਚੱਲਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਵੀ ਸੰਗ ਸ਼ਰਮ ਸਿਆਣਪ ਤਿੰਨੇ ਗਹਿਣੇ ਮੁਟਿਆਰ ਦੇ, ਘਰੇ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤਾਂ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਕਿ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਾ ਹੀ ਦਰਖਤਾਂ ਨੂੰ ਲੱਗਦੇ ਹੌਸਲੇ ਤੇ ਨਾ ਹੀ ਤੱਕੜੀ 'ਚ ਤੋਲੇ ਜਾਂਦੇ ਜ਼ੋਰ ਪਾਰਸਾ। ਬਹੁਤ ਵਧੀਆ ਕੁਸ਼ਤੀ ਚੱਲਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਜੱਸੇ ਦੀ ਗੱਲ ਕਰਾਂ ਜਾਂ ਕਹਿੰਦੇ ਵੀ ਸੋਨੂ ਹਿਮਾਚਲ ਕੇਸਰੀ ਦੀ ਗੱਲ ਕਰਾਂ, ਵੇਖਾਂਗੇ ਕਿਹੜਾ ਮੱਲ ਕੁਸ਼ਤੀ ਦਾ ਜੇਤੂ ਬਣਦਾ। ਇਹ ਸਮੇਂ ਦੀਆਂ ਬਾਤਾਂ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫਿਰ ਝੰਡੀ ਜਿੱਤ ਹੁੰਦੀ ਏ। ਗਿਆਨਵਾਨ ਦੀ ਸੰਗਤ ਚੰਗੀ, ਜਿਹੜੀ ਤਾਰ ਦਿੰਦੀ ਵਿਦਵਾਨਾਂ ਨੂੰ। ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ। ਚੰਡੇ ਜੋ ਉਸਤਾਦ ਕਿਸੇ ਦਾ ਵਕਤ ਪਾਵੇ ਤੂਫਾਨਾਂ ਨੂੰ, ਅਮਨ ਦੋਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਪਹਿਲਵਾਨਾਂ ਨੂੰ। ਅਮਨ ਦੋਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਪਹਿਲਵਾਨਾਂ ਨੂੰ। ਬਹੁਤ ਵਧੀਆ ਕੁਸ਼ਤੀ ਚੱਲਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਵੇਖਾਂਗੇ ਕਿਹੜਾ ਮੱਲ ਇਸ ਕੁਸ਼ਤੀ ਦੇ ਵਿੱਚ ਜਿੱਤ ਪ੍ਰਾਪਤ ਕਰਦਾ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਇੱਕ ਬੰਨੇ ਕਹਿੰਦੇ ਵੀ ਜੱਸਾ ਪੱਟੀ ਵਾਲਾ, ਨਾਲ ਸੋਨੂ ਕਾਂਗੜਾ, ਐਨ ਜ਼ੋਰ ਕਹਿੰਦੇ ਵੀ ਮੱਲਾਂ ਦਾ ਪੂਰਾ ਹੀ ਲੱਗਾ ਪਿਆ। ਬਹੁਤ ਵਧੀਆ ਕੁਸ਼ਤੀ, ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਉਹਦੇ ਸਾਡੇ ਮਲਕੀਤ ਭਲਵਾਨ ਜੀ ਕਾਂਜਲੀ ਵਾਲੇ ਇਸ ਟਾਈਮ ਰੈਫਰੀ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ।
ਕਹਿੰਦਾ ਬੇਗਾਨੇ ਪੁੱਤ ਜਦ ਮਾਰਨ ਧੌਲਾਂ, ਯਾਦ ਕਰਾਵਨ ਨਾਨੀ, ਮਿਹਨਤਾਂ ਲਾਲਾ ਲਿਸ਼ਕਣ ਪਿੰਡੇ ਵਾਂਗ ਧੁੱਪ ਦੇ ਕੜਕ ਜਵਾਨੀ। ਉਹ ਮੱਲ ਛੇ ਛੇ ਫੁੱਟੇ ਆ ਜੁੱਸੇ ਭਾਰੀ, ਗੱਭਰੂ ਤੁਰਦੇ ਤੁਰ ਮਸਤਾਨੀ, ਉਹੀ ਮਜੀਦਿਆ ਆਵੇ ਨੱਚਦਾ। ਉਹ ਜਿਹਦੇ ਜੁੱਸੇ ਵਿੱਚ ਭਲਵਾਨੀ, ਉਹੀ ਮਜੀਦਿਆ ਆਵੇ ਨੱਚਦਾ। ਉਹ ਜਿਹਦੇ ਜੁੱਸੇ ਵਿੱਚ ਭਲਵਾਨੀ। ਅੱਜ ਕਹਿੰਦੇ ਮੱਲਾਂ ਦੀ ਗੱਲ ਚੱਲਦੀ ਪਈ, ਬੱਲੇ ਬੱਲੇ ਹੁੰਦੀ ਪਈ, ਐਨ ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਕਹਿੰਦਾ ਬਾਪੂ ਬੂਰੀ ਮੱਝ ਲਿਆਵੇ, ਉਹ ਜਿਹਦਾ ਦੁੱਧ ਡੇਰੀ ਨਾ ਜਾਵੇ, ਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ। ਜੇ ਪੁੱਤ ਨੂੰ ਸ਼ੇਰ ਬਣਾਉਣਾ ਤੇ ਸੰਧੂਆ ਘਰ ਤਾਂ ਬਈ ਖਵਾਉਣਾ ਹੀ ਪੈਂਦਾ। ਇਸ ਤਰ੍ਹਾਂ ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਉਧਰ ਸਾਡਾ ਜੱਗਾ ਭਰਾ ਕੈਨੇਡਾ ਵਾਲਾ ਸਾਡੇ ਨਾਲ ਲਾਈਵ ਜੁੜ ਚੁੱਕਾ, ਕੁਸ਼ਤੀ ਦਾ ਆਨੰਦ ਮਾਣਦਾ ਹੋਇਆ। ਜੱਗੇ ਭਰਾ ਕੈਨੇਡਾ ਵਾਲੇ ਦਾ ਵੀ ਧੰਨਵਾਦ ਆਖਾਂਗੇ। ਅੱਜ ਦੇ ਕੁਸ਼ਤੀ ਵੀ ਸਿਰੇ ਚੱਲਦੀ ਪਈ। ਸਿਫਤ ਕਹਿੰਦਾ ਰੂਬਲ ਖਾਨੇ ਨੇ ਸੀ ਉਹ ਦੁਨੀਆ ਨੱਚਣ ਲਾਤੀ, ਪਿਰਤਪਾਲ ਨੇ ਤਾਂ ਮੱਲੀ ਸਾਰੀ ਹੀ ਢਾਤੀ, ਕੋਹਾਲੀ ਦੇ ਧਰਮਿੰਦਰ ਨੇ ਵੀ ਉਹ ਕਰਾਤੀ ਲਾਲਾ ਲਾਲਾ ਏ, ਪੱਟੀ ਵਾਲਾ ਜੱਸਾ ਵੀ ਦਿਮਾਗੀ ਬਾਹਲਾ ਏ, ਉਹ ਮਾਛੀ ਵਾਲੇ ਦਾ ਗੌਰਵ ਵੀ ਸਾਧ ਮਾਲਿਆ, ਭੁਪਿੰਦਰ ਅਜਨਾਲੇ ਨੇ ਵੀ ਪਾਤੀ ਠਾਲਿਆ, ਸਿਕੰਦਰ ਸ਼ੇਖ ਮਹਾਰਾਸ਼ਟਰ ਦਾ ਪੂਰਾ ਬੁੱਕਦਾ ਮਜੀਦਿਆ। ਹੁਣ ਜੱਸਾ ਪੱਟੀ ਨਹੀਂ ਰੁਕਦਾ, ਉਹ ਜੱਸਾ ਪੱਟੀ ਨਹੀਂ ਰੁਕਦਾ। ਜੱਸੇ ਨੇ ਬੱਲੇ ਬੱਲੇ ਕਰਾਤੀ, ਤਾੜੀ ਦੋ।
ਬਹੁਤ ਅੱਛੇ, ਬਹੁਤ ਵਧੀਆ। ਅੱਜ ਦੇ ਛਿੰਝ ਮੇਲੇ ਦਾ ਪਟਕਾ ਜੱਸੇ ਦੇ ਨਾਂ, ਜੱਸਾ ਪੱਟੀ ਪਟਕੇ ਦਾ ਜੇਤੂ ਰਿਹਾ।
ਦਰਸ਼ਕੋ ਤਾੜੀ ਮਾਰ ਦਿਓ ਜ਼ੋਰਦਾਰ।
ਬਹੁਤ ਵਧੀਆ ਕੁਸ਼ਤੀ।
ਅੱਜ ਜੱਸੇ ਪੱਟੀ ਨੇ ਬੱਲੇ ਬੱਲੇ ਕਰਾਤੀ ਆ। ਅੱਜ ਤਾਂ ਬਈ ਜੱਸਾ ਪੱਟੀ ਬੱਲੇ ਬੱਲੇ ਕਰਾ ਗਿਆ। ਸਮੂਹ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਹਾਂ ਧੰਨਵਾਦ ਆ ਜੀ। ਸਮੂਹ ਪ੍ਰਬੰਧਕ ਕਮੇਟੀ ਨੂੰ ਮੁਬਾਰਕਾਂ, ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ। ਜੱਸੇ ਪੱਟੀ ਨੇ ਬੱਲੇ ਬੱਲੇ ਕਰਾਤੀ ਆ ਬਈ। ਹਾਂਜੀ, ਕਾਲਾ ਸੰਘਿਆ.com TV ਇਹਨਾਂ ਭਰਾਵਾਂ ਦਾ ਵੀ ਧੰਨਵਾਦ ਆਖਾਂਗੇ, ਅੱਜ ਦਾ ਪ੍ਰੋਗਰਾਮ ਲਾਈਵ ਕਰ ਰਹੇ ਨੇ ਕਾਲਾ ਸੰਘਿਆ.com TV। ਸਮੂਹ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਵੱਡਾ ਸਤਿਕਾਰ ਆ, ਵੱਡੇ ਧੰਨਵਾਦ ਆ ਜੀ। ਸਾਰੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੀ ਕੁਸ਼ਤੀ ਜਿਹੜੀ ਆਰ ਪਾਰ ਹੋਈ ਭਾਜੀ, ਸਾਰਿਆਂ ਨੂੰ ਮੁਬਾਰਕਾਂ। ਉਧਰ ਬਹੁਤ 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 ਧੰਨਵਾਦ ਆ ਸਾਰੇ ਭਰਾਵਾਂ ਦਾ। ਅੱਜ ਤਾਂ ਕਹਿੰਦੇ ਸਿਰਾ ਹੀ ਹੋ ਗਿਆ। ਆ ਜੱਸੇ ਪੱਟੀ ਨੇ ਬੱਲੇ ਬੱਲੇ ਕਰਾਤੀ ਆ ਬਈ।
ਹੈਲੋ, ਕੋਈ ਸਨਮਾਨ ਰਹਿੰਦੇ ਆ, ਉਹਨਾਂ ਨੂੰ ਬੇਨਤੀ ਆ ਕਿ ਆਪਣਾ ਸਨਮਾਨ ਲੈਣ। ਰਾਜਾ ਡੀਜੇ, ਰਾਜਾ ਡੀਜੇ ਸਾਊਂਡ ਆਪਣਾ ਸਨਮਾਨ ਲਵੇ। ਉਸ ਤੋਂ ਪਹਿਲਾਂ ਜਰਨੈਲ ਸਿੰਘ।